ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਪਹੁੰਚੇ ਹਾਂ ਪਿੰਡ ਫੂਸ ਮੰਡੀ, ਜਿਹੜਾ ਇਹ ਭਾਗੂ ਦੇ ਫੂਸ ਮੰਡੀ ਜ਼ੋਨ ਹੈ ਬਲਾਕ ਸੰਮਤੀ ਦਾ। ਉੱਥੋਂ ਮੰਦਰ ਸਿੰਘ ਭਾਗੂ ਜੋ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ ਨੇ ਤੇ ਉਹ ਡੋਰ ਟੂ ਡੋਰ ਕੰਪੇਨ ਕਰ ਰਹੇ ਸੀਗੇ, ਵੋਟਾਂ ਮੰਗ ਰਹੇ ਸੀ। ਸਾਡੇ ਨਾਲ ਨੇ ਤੇ ਸਾਬਕਾ ਸਰਪੰਚ ਸਾਹਿਬ ਵੀ ਹੈਗੇ ਆ ਤੇ ਹੋਰ ਵੀ ਉਹਨਾਂ ਜਿਹੜੇ ਸਮਰਥਕ ਹੈਗੇ, ਇਸ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੋ ਜੀ?
ਹਾਂ, ਠੀਕ ਆ ਜੀ।
ਤੇ ਸਾਨੂੰ ਇਹ ਵੀ ਪਤਾ ਲੱਗਿਆ ਮੰਦਰ ਸਿੰਘ ਜੀ ਵੀ ਤੁਸੀਂ ਤੀਸਰੀ ਵਾਰ ਚੋਣ ਲੜ ਰਹੇ ਹੋ।
ਹਾਂਜੀ, ਤਕਰੀਬਨ 2013 ਦੇ ਵਿੱਚ ਜਿਹੜਾ ਸੀਗਾ, ਉਦੋਂ ਪਾਰਟੀ ਨੇ ਤਕਰੀਬਨ ਮੈਨੂੰ ਟਿਕਟ ਦਿੱਤੀ ਸੀਗੀ।
ਪਰਿਵਾਰ ਚੋਂ
ਤੇ ਉਸ ਤੋਂ ਬਾਅਦ 2018 ਦੇ ਵਿੱਚ ਜੀ ਮੇਰੀ ਵਾਈਫ ਕਰਮਜੀਤ ਕੌਰ ਨੂੰ ਟਿਕਟ ਦਿੱਤੀ ਸੀਗੀ ਜੀ। ਇਸ ਵਾਰ ਫੇਰ ਪਾਰਟੀ ਨੇ ਮੇਰੇ ਤੇ ਮਾਨ ਕੀਤਾ ਜੀ।
ਅੱਛਾ।
ਹਾਂਜੀ, ਦੋਨੇ ਪਿੰਡਾਂ ਦੀਆਂ ਪੰਚਾਇਤਾਂ ਨੇ ਤਕਰੀਬਨ ਬੜਾ ਹੁੰਮ ਹੁਮਾ ਕੇ ਜ਼ੋਰ ਵੀ ਲਾ ਰਹੇ ਆ ਤੇ ਸਾਡੇ ਤੇ ਮਾਨ ਕੀਤਾ ਤੀਸਰੀ ਵਾਰ। ਅਸੀਂ ਚਾਹੁੰਦੇ ਵੀ ਹਾਂ ਵੀ ਸਾਨੂੰ ਉਮੀਦ ਵੀ ਆ ਵੀ ਸੰਗਤ ਸਾਡੇ ਨਾਲ ਫੇਰ ਖੜੀ ਆ।
ਅੱਛਾ।
ਹਾਂਜੀ।
ਤੇ ਜਿਹੜੇ ਤੁਸੀਂ 13 ਤੋਂ ਲੈ ਕੇ ਹੁਣ ਜਦੋਂ 25 ਆ ਗਿਆ, ਕਿਸ ਤਰ੍ਹਾਂ ਦੇ ਕੰਮ ਜਾਂ ਕਿਸ ਤਰ੍ਹਾਂ ਦੀ ਗ੍ਰਾਂਟਾਂ ਲਿਆ ਸਕੇ, ਕਿਸ ਤਰ੍ਹਾਂ ਦੇ ਕੰਮ ਕਰਵਾਏ ਤੁਸੀਂ?
ਤਕਰੀਬਨ ਤਾਂ ਜੀ ਇਹ ਤਾਂ ਗ੍ਰਾਂਟਾਂ ਇਹਦੇ 'ਚ ਬਹੁਤ ਘੱਟ ਆਉਂਦੀਆਂ, ਪਰ ਜੋ ਵੀ ਆਈ ਆ ਉਹ ਅਸੀਂ ਸਹੀ ਲਵਾਈ ਆ। ਪਿੰਡ ਦੇ ਵਿੱਚ ਲੱਗੀ ਆ ਜਿੰਨੀ ਕੁ ਥੋੜੇ ਘਣੀ ਮਿਲੀ ਸੀ।
ਠੀਕ ਹੈ ਜੀ।
ਹਾਂਜੀ, ਤੇ ਉਹ ਵੈਸੇ ਤਾਂ ਪੰਚਾਇਤਾਂ ਨੂੰ ਮਿਲਦੀਆਂ, ਸਾਥੋਂ ਤਾਂ ਇਕੱਲੇ ਸਾਈਨ ਹੀ ਹੁੰਦੇ ਆ ਜੀ।
ਅੱਛਾ।
ਹਾਂਜੀ।
ਸਰਕਾਰ ਵਿਰੋਧੀ ਹੋਣ ਦਾ ਵੀ ਕੋਈ ਹੋ ਜਾਂਦਾ ਵੀ ਜਿਵੇਂ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ ਜਾਂ ਦੂਜਾ ਬਲਾਕ ਸੰਮਤੀ ਹੋਰ ਪਾਰਟੀ ਦਾ ਬਣ ਗਿਆ, ਤਾਂ ਵੀ ਹੋ ਜਾਂਦਾ ਕੁਛ ਕਿ ਨਹੀਂ?
ਇਹ ਹੋ ਜਾਂਦਾ ਜੀ। ਤਕਰੀਬਨ ਹੁਣ ਤਾਂ ਦੇਖੋ 2022 ਤੋਂ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ। ਤੇ ਇਹਨਾਂ ਨੇ ਨਾ ਤਾਂ ਸਾਨੂੰ ਪੁੱਛਿਆ ਹੀ ਨਹੀਂ, ਗ੍ਰਾਂਟ ਤਾਂ ਤੁਸੀਂ ਛੱਡੋ, ਕਿਉਂਕਿ ਸਰਪੰਚਾਂ ਨੂੰ ਵੀ ਗ੍ਰਾਂਟਾਂ ਇਹਨਾਂ ਨੇ ਦਿੱਤੀਆਂ ਨਹੀਂ ਹਜੇ ਸੀ।
13 ਤੋਂ 18 ਫੇਰ ਉਦੋਂ ਅਕਾਲੀ ਦਲ ਸੀਗਾ।
ਹਾਂਜੀ।
17 ਤੱਕ ਰਿਹਾ।
ਹਾਂਜੀ, ਹਾਂਜੀ।
18 ਚ ਕਾਂਗਰਸ, 17 ਚ ਕਾਂਗਰਸ ਆਈ ਹੈ।
ਹਾਂਜੀ, ਉਹ ਜੋ 18 ਚ ਅਸੀਂ ਬਣੇ ਆ ਜੀ, ਤਕਰੀਬਨ ਉਦੋਂ 18 ਤੋਂ ਲੈ ਕੇ 22 ਤੱਕ ਕੁਛ ਨਾ ਕੁਛ ਸਾਨੂੰ ਗ੍ਰਾਂਟ ਮਿਲੀ, ਉਹ ਅਸੀਂ ਲਵਾਈਆਂ। ਹਾਂਜੀ, ਇੱਥੇ ਵੀ ਲੱਗੀ ਹੈ, ਇੱਕ ਅੱਧੀ ਭਾਗੂ ਚ ਵੀ ਲੱਗੀ ਹੋਈ ਹੈ। ਹਾਂਜੀ।
ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਤਾਂ ਬਿਲਕੁਲ ਅੰਗੂਠਾ ਛਾਪ ਆ ਜੀ, ਅਨਪੜ੍ਹ ਆ ਜੀ।
ਫਿਰ ਵੀ ਹੌਸਲੇ ਨਾਲ ਕਰ ਰਹੇ ਹੋ ਕੰਮ ਹੈ।
ਹੌਸਲਾ ਤਾਂ ਜੀ ਸ਼ੌਂਕ ਹੁੰਦਾ ਜੀ ਕੁਛ ਨਾ ਕੁਛ, ਬਾਕੀ ਜੋ ਸੰਗਤ ਦੀ ਮਰਜ਼ੀ ਆ। ਤਕਰੀਬਨ ਦੋ ਪਿੰਡਾਂ ਦੀਆਂ ਪੰਚਾਇਤਾਂ ਖੜੀਆਂ ਵੀ ਇਹ ਆਪਣੇ ਦੇ ਐਲੀਗੇਸ਼ਨ ਵੀ ਕੋਈ ਲਾ ਸਕਦੇ ਆ, ਪਰ ਜਦੋਂ ਹੈ ਹੀ ਨਹੀਂ ਕੋਈ।
ਅੱਛਾ।
ਹਾਂਜੀ।
ਜੇ ਜੋ ਤੁਸੀਂ ਮੀਟਿੰਗਾਂ 'ਚ ਜਾਂਦੇ ਸੀਗੇ ਜਾਂ ਤੁਹਾਡੇ ਵਾਈਫ ਜਾਂਦੇ ਸੀਗੇ ਪੀਡੀਪੀਓ ਦਫ਼ਤਰ, ਤੇ ਜਿਹੜੇ ਮੁਲਾਜ਼ਮ ਅਧਿਕਾਰੀ ਤੇ ਕਿਸ ਤਰ੍ਹਾਂ ਦਾ ਉਹ ਸਤਿਕਾਰ ਕਰਦੇ ਆ?
ਬਹੁਤ ਵਧੀਆ ਜੀ, ਵੈਸੇ ਪੂਰਾ ਸਤਿਕਾਰ ਕਰਦੇ ਆ ਜੀ ਪੂਰਾ। ਅੱਜ ਵੀ ਤਕਰੀਬਨ ਅਸੀਂ ਉੱਥੇ ਜਿੱਦੇ ਫਾਰਮ ਭਰਨ ਗਏ ਆ ਤੇ ਉਹ ਬੀਡੀਓ ਸਾਹਿਬ ਦਾ ਗਨਮੈਨ ਸੀ ਵਿਚਾਰਾ ਚੰਗਾ ਆਪਣੇ ਨੇ, ਚਲੋ ਸਾਰੇ ਮੁਲਾਜ਼ਮ ਦੇ ਉਹ ਬਣ ਜਾਂਦੇ ਨੇ ਕੋਈ ਗੱਲ।
ਹਾਂਜੀ।
ਤੇ ਉਹ ਮੈਨੂੰ ਕਹਿੰਦਾ, ਮੈਂ ਤਾਂ ਤੁਹਾਨੂੰ ਕੱਲ ਨੂੰ ਟਿੱਕੀ ਜਾਂਦਾ ਕੱਲ ਦਾ ਜੀ, ਤੁਸੀਂ ਆਏ ਨਹੀਂ ਤੇ ਮੈਨੂੰ ਪਤਾ ਸੀਗਾ ਵੀ ਤੁਸੀਂ ਦੁਬਾਰਾ ਚੋਣ ਲੜੋਗੇ। ਮੈਂ ਕਿਹਾ ਯਾਰ ਤੈਨੂੰ ਕੀ ਪਤਾ ਲੱਗ ਗਿਆ? ਕਹਿੰਦਾ ਜੀ ਸਾਨੂੰ ਮਾਣ ਆ ਤੁਹਾਡੇ ਤੇ।
ਜਿਵੇਂ ਆਮ ਗੱਲ ਚੱਲਦੀ ਹੈ ਮਨਿੰਦਰ ਸਿੰਘ ਜੀ ਵੀ ਜਿਹੜੇ ਜਦੋਂ ਆਪਾਂ ਫਾਰਮ ਦਾਖਲ ਕਰਦੇ ਆ ਵੀ ਜਿਹੜੀਆਂ ਸਰਕਾਰਾਂ ਹੈਗੀਆਂ ਉਹ ਰੱਦ ਕਰਾ ਦੇ ਜਾਂ ਹੋਰ ਇਸ ਤਰ੍ਹਾਂ ਮੁਲਾਜ਼ਮਾਂ ਦਾ ਬਿਹੇਵੀਅਰ ਜਾਂ